ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਨਵਰਾਤਰਿਆਂ ਸਪੈਸ਼ਲ ਸਾਬੂਦਾਣੇ ਤੇ ਆਲੂ ਦੀ ਕ੍ਰਿਸਪੀ ਟਿੱਕੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਟਿੱਕੀ ਖਾਣ ਵਿੱਚ ਬਹੁਤ ਹੀ ਸਵਾਦ ਲੱਗਦੀ ਹੈ। ਤੁਸੀਂ ਇਸ ਨੂੰ ਸਪੈਸ਼ਲ ਵਰਤ ਲਈ ਬਣਾ ਕੇ ਤਿਆਰ ਕਰ ਸਕਦੇ ਹੋ। ਇੱਧਰ ਟਿੱਕੀ ਬਣਾਉਣ ਲਈ ਮੈਂ ਸਾਬੂਦਾਣੇ ਨੂੰ 2-3 ਘੰਟੇ ਪਹਿਲਾਂ ਹੀ ਭਿਉਂ ਕੇ ਰੱਖ ਦਿੱਤਾ ਸੀ ਪਾਣੀ ਵਿੱਚ। ਮੈਂ ਇੱਕ ਕੌਲੀ ਸਾਬੂਦਾਣੇ ਦੀ ਲਈ ਸੀ। ਇਹ ਚੰਗੀ ਤਰ੍ਹਾਂ ਸੌਫਟ ਹੋ ਗਿਆ। ਮੈਂ ਇੱਕ ਕੌਲੀ ਪਾਣੀ ਵਿੱਚ ਪਾ ਕੇ ਇਸ ਨੂੰ ਭਿਉਂ ਕੇ ਰੱਖ ਦਿੱਤਾ ਸੀ। ਹੁਣ ਜਿਹੜਾ ਥੋੜ੍ਹਾ ਜਿਹਾ ਐਕਸਟਰਾ ਪਾਣੀ ਆ, ਉਸ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਵਾਂਗੀ। ਇੱਧਰ ਟਿੱਕੀ ਬਣਾਉਣ ਲਈ ਮੈਂ ਆਲੂਆਂ ਨੂੰ ਉਬਾਲ ਲਿਆ ਸੀ। ਆਲੂ ਆਪਣੇ ਚੰਗੀ ਤਰ੍ਹਾਂ ਠੰਡੇ ਹੋ ਗਏ। ਇਹਨਾਂ ਦਾ ਮੈਂ ਛਿਲਕਾ ਹਟਾ ਦਿੱਤਾ ਸੀ। ਆਲੂਆਂ ਵਿੱਚ ਜ਼ਿਆਦਾ ਮੋਇਸਚਰ ਨਹੀਂ ਹੋਣਾ ਚਾਹੀਦਾ। ਹੁਣ ਆਲੂਆਂ ਨੂੰ ਮੈਸ਼ ਕਰ ਲਵਾਂਗੇ। ਸਾਰੇ ਆਲੂਆਂ ਨੂੰ ਮੈਂ ਮੈਸ਼ ਕਰ ਲਿਆ ਸੀ। ਤੁਸੀਂ ਕੱਦੂਕਸ਼ ਵੀ ਕਰ ਸਕਦੇ ਹੋ। ਆਲੂਆਂ ਵਿੱਚ ਜ਼ਿਆਦਾ ਕੋਈ ਵੱਡਾ ਪੀਸ ਨਹੀਂ ਹੋਣਾ ਚਾਹੀਦਾ। ਆਲੂ ਆਪਣੇ ਚੰਗੀ ਤਰ੍ਹਾਂ ਤਿਆਰ ਨੇ। ਹੁਣ ਇਸ ਵਿੱਚ ਮੈਂ ਛਾਣਿਆ ਹੋਇਆ ਸਾਬੂਦਾਣਾ ਪਾ ਦੇਵਾਂਗੇ। ਸਾਬੂਦਾਣੇ ਵਿੱਚ ਜੇਕਰ ਜ਼ਿਆਦਾ ਪਾਣੀ ਹੋਵੇਗਾ ਤਾਂ ਟਿੱਕੀ ਵਾਲਾ ਬੈਟਰ ਜ਼ਿਆਦਾ ਪਤਲਾ ਹੋ ਜਾਵੇਗਾ। ਹੁਣ ਇਸ ਵਿੱਚ ਅਦਰਕ ਤੇ ਹਰੀ ਮਿਰਚ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਇਸ ਵਿੱਚ ਲਸਣ ਤੇ ਪਿਆਜ਼ ਬਿਲਕੁਲ ਨਹੀਂ ਵਰਤਣਾ, ਕਿਉਂਕਿ ਇਹ ਵਰਤ ਲਈ ਸਪੈਸ਼ਲ ਬਣਾਈ ਆ। ਹੁਣ ਇਸ ਵਿੱਚ ਮੈਂ ਅੱਧਾ ਚਮਚ ਅਜਵਾਇਣ ਦਾ ਪਾਵਾਂਗੇ। ਅਜਵਾਇਣ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ। ਹੁਣ ਇਸ ਵਿੱਚ ਇੱਕ ਚਮਚ ਭੁੰਨਿਆ ਹੋਇਆ ਜੀਰਾ ਪਾਵਾਂਗੇ। ਤੁਸੀਂ ਸਾਬਤ ਜੀਰਾ ਵੀ ਪਾ ਸਕਦੇ ਹੋ, ਪਰ ਮੈਂ ਸਾਬਤ ਜੀਰਾ ਸਕਿੱਪ ਕਰਿਆ ਹੈ, ਇਸ ਲਈ ਮੈਂ ਭੁੰਨਿਆ ਹੋਇਆ ਜੀਰੇ ਦਾ ਪਾਊਡਰ ਲਿਆ। ਹੁਣ ਇਸ ਵਿੱਚ ਸਵਾ ਕੁ ਚਮਚ ਸੇਂਧਾ ਨਮਕ ਪਾਵਾਂਗੇ। ਟੇਸਟ ਦੇ ਅਕੋਰਡਿੰਗ ਸੇਂਧਾ ਨਮਕ ਪਾਵਾਂਗੇ। ਇਹ ਨਮਕ ਸਪੈਸ਼ਲ ਵਰਤ ਲਈ ਹੀ ਆਉਂਦਾ ਹੈ। ਹੁਣ ਇਸ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਕਾਲੀ ਮਿਰਚ ਪਾਊਡਰ ਪਾਵਾਂਗੇ। ਥੋੜ੍ਹਾ ਜਿਹਾ ਇਸ ਵਿੱਚ ਕੜੀ ਪੱਤੇ ਨੂੰ ਬਰੀਕ ਬਰੀਕ ਕੱਟ ਕੇ ਪਾਵਾਂਗੇ। ਜੇਕਰ ਤੁਹਾਡੇ ਕੋਲ ਫਰੈਸ਼ ਹਰਾ ਧਨੀਆ ਹੈਗਾ, ਤੁਸੀਂ ਉਹ ਕੱਟ ਕੇ ਪਾ ਸਕਦੇ ਹੋ। ਹੁਣ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਮਿਕਸ ਕਰ ਲਵਾਂਗੇ ਹੱਥਾਂ ਨਾਲ। ਤੁਸੀਂ ਚਮਚ ਨਾਲ ਵੀ ਕਰ ਸਕਦੇ ਹੋ, ਪਰ ਹੱਥਾਂ ਨਾਲ ਵਧੀਆ ਮਿਕਸ ਹੋ ਜਾਂਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਇਸ ਵਿੱਚ ਮਿਕਸ ਕਰ ਲਿਆ ਸਾਰੇ ਮਸਾਲਿਆਂ ਨੂੰ। ਤੁਸੀਂ ਇਸ ਵਿੱਚ ਭੁੰਨੀ ਹੋਈ ਮੂੰਗਫਲੀ ਦਾ ਪਾਊਡਰ ਵੀ ਦਰਦਰਾ ਜਿਹਾ ਕਰਕੇ ਪਾ ਸਕਦੇ ਹੋ, ਪਰ ਮੇਰੇ ਕੋਲ ਮੂੰਗਫਲੀ ਹੈ ਨਹੀਂ ਸੀ, ਇਸ ਲਈ ਮੈਂ ਸਕਿੱਪ ਕਰੀ ਆ। ਹੁਣ ਇੱਧਰ ਆਪਣਾ ਸਾਰਾ ਮਿਸ਼ਰਣ ਬਣ ਕੇ ਤਿਆਰ ਹੈ ਟਿੱਕੀ ਵਾਲਾ। ਹੁਣ ਮੈਂ ਇਸ ਦੀ ਟਿੱਕੀ ਬਣਾ ਕੇ ਤਿਆਰ ਕਰ ਲਵਾਂਗੀ। ਹੁਣ ਮੈਂ ਹੱਥਾਂ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਹੁਣ ਇਸ ਉੱਤੇ ਥੋੜ੍ਹਾ ਜਿਹਾ ਤੇਲ ਲਗਾ ਲਿਆ ਤਾਂ ਜੋ ਆਲੂ ਆਪਣੇ ਹੱਥਾਂ ਨਾਲ ਨਾ ਚਿਪਕਣ। ਹੁਣ ਥੋੜ੍ਹਾ ਜਿਹਾ ਇਸ ਵਿੱਚੋਂ ਬੈਟਰ ਲਵਾਂਗੇ ਅਤੇ ਗੋਲ ਗੋਲ ਇਸ ਦੀ ਸ਼ੇਪ ਦੇ ਕੇ ਇਸ ਨੂੰ ਟਿੱਕੀ ਦਾ ਆਕਾਰ ਦੇਵਾਂਗੇ। ਤੁਸੀਂ ਟਿੱਕੀ ਮੋਟੀ ਪਤਲੀ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ। ਮੈਂ ਮੀਡੀਅਮ ਸਾਈਜ਼ ਦੀ ਟਿੱਕੀਆਂ ਬਣਾ ਕੇ ਤਿਆਰ ਕਰਕੇ ਪਲੇਟ ਵਿੱਚ ਰੱਖ ਲਵਾਂਗੀ। ਚੰਗੀ ਤਰ੍ਹਾਂ ਹੱਥਾਂ ਨੂੰ ਮੈਂ ਤੇਲ ਲਗਾ ਲਿਆ ਸੀ, ਕਿਉਂਕਿ ਆਲੂ ਥੋੜ੍ਹੇ ਜਿਹੇ ਹੱਥਾਂ ਨਾਲ ਚਿਪਕਦੇ ਸੀ। ਹੁਣ ਇਸ ਨੂੰ ਥੋੜ੍ਹਾ ਜਿਹਾ ਸ਼ੇਪ ਦੇ ਕੇ ਇਸ ਨੂੰ ਟਿੱਕੀ ਦੀ ਸ਼ੇਪ ਬਣਾ ਕੇ ਇਸੇ ਤਰ੍ਹਾਂ ਮੈਂ ਸਾਰੀਆਂ ਟਿੱਕੀਆਂ ਬਣਾ ਕੇ ਪਲੇਟ ਵਿੱਚ ਰੱਖ ਲਵਾਂਗੀ। ਹੁਣ ਮੈਂ ਸਾਰੀਆਂ ਟਿੱਕੀਆਂ ਬਣਾ ਕੇ ਪਲੇਟ ਵਿੱਚ ਰੱਖ ਲਈਆਂ ਸੀ। ਤਕਰੀਬਨ 14 ਟਿੱਕੀਆਂ ਬਣ ਕੇ ਤਿਆਰ ਹੈ। ਮੈਂ ਮੀਡੀਅਮ ਸਾਈਜ਼ ਦੀਆਂ ਟਿੱਕੀਆਂ ਬਣਾਈਆਂ ਨੇ। ਤੁਸੀਂ ਆਪਣੇ ਹਿਸਾਬ ਨਾਲ ਇਹਨਾਂ ਨੂੰ ਬਣਾ ਸਕਦੇ ਹੋ। ਹੁਣ ਇੱਧਰ ਗੈਸ 'ਤੇ ਮੈਂ ਤੇਲ ਗਰਮ ਹੋਣ ਲਈ ਰੱਖਤਾ ਸੀ। ਮੈਂ ਰਿਫਾਈਂਡ ਆਇਲ ਲਿਆ ਹੈ, ਤੁਸੀਂ ਕੋਈ ਵੀ ਕੁਕਿੰਗ ਆਇਲ ਲੈ ਸਕਦੇ ਹੋ ਵਰਤ ਲਈ ਸਪੈਸ਼ਲ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ ਮੀਡੀਅਮ ਫਲੇਮ 'ਤੇ ਗਰਮ ਕਰ ਲਵਾਂਗੇ। ਇੱਧਰ ਆਪਣਾ ਆਇਲ ਚੰਗੀ ਤਰ੍ਹਾਂ ਗਰਮ ਹੋ ਗਿਆ।
ਗੈਸ ਦੀ ਫਲੇਮ ਮੈਂ ਮੀਡੀਅਮ ਕਰ ਦਿੱਤੀ। ਹੁਣ ਇਸ ਵਿੱਚ ਟਿੱਕੀ ਨੂੰ ਇੱਕ ਇੱਕ ਕਰਕੇ ਛੱਡ ਦੇਵਾਂਗੇ। ਤੁਸੀਂ ਆਪਣੇ ਤੇਲ ਤੇ ਪੈਨ ਦੇ ਹਿਸਾਬ ਨਾਲ ਇਸ ਵਿੱਚ ਟਿੱਕੀਆਂ ਫਰਾਈ ਕਰ ਸਕਦੇ ਹੋ। ਤੁਸੀਂ ਇਸ ਨੂੰ ਡੀਪ ਫਰਾਈ ਜਾਂ ਸੈਲੋ ਫਰਾਈ ਵੀ ਕਰ ਸਕਦੇ ਹੋ। ਹੁਣ ਇਸ ਵਿੱਚ ਮੈਂ ਇੱਕ ਇੱਕ ਕਰਕੇ ਚਾਰ ਟਿੱਕੀਆਂ ਛੱਡ ਦਿੱਤੀਆਂ ਤੇ ਮੀਡੀਅਮ ਫਲੇਮ ਤੇ ਇਸ ਨੂੰ ਚੰਗੀ ਤਰ੍ਹਾਂ ਸੇਕ ਲਵਾਂਗੇ ਤਾਂ ਜੋ ਟਿੱਕੀ ਆਪਣੀ ਚੰਗੀ ਤਰ੍ਹਾਂ ਸਿੱਕ ਜਾਵੇ। ਹੁਣ 2 ਮਿੰਟ ਹੋ ਗਏ ਸੀ ਟਿੱਕੀਆਂ ਨੂੰ ਸੇਕਦਿਆਂ ਨੂੰ। ਹੁਣ ਮੈਂ ਚੰਗੀ ਤਰ੍ਹਾਂ ਇਸ ਦੀ ਸਾਈਡ ਨੂੰ ਚੇਂਜ ਕਰ ਦੇਵਾਂਗੇ ਧਿਆਨ ਨਾਲ, ਤਾਂ ਜੋ ਦੂਸਰੀ ਸਾਈਡ ਤੋਂ ਵੀ ਇਸ ਦਾ ਲਾਈਟ ਗੋਲਡਨ ਜਿਹਾ ਕਲਰ ਆ ਜਾਵੇ। ਆਲੂ ਪਾਉਣ ਕਰਕੇ ਟਿੱਕੀ ਥੋੜ੍ਹੀ ਜਿਹੀ ਚਿਪਕਦੀ ਸੀ। ਤੁਸੀਂ ਇਸ ਟਿੱਕੀ ਨੂੰ ਨੌਨ ਸਟਿਕ ਪੈਨ ਜਾਂ ਨੌਨ ਸਟਿਕ ਤਵੇ ਤੇ ਵੀ ਬਣਾ ਸਕਦੇ ਹੋ। ਹੁਣ ਮੈਂ ਇਸ ਦੀ ਸਾਈਡ ਨੂੰ ਚੰਗੀ ਤਰ੍ਹਾਂ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਲਾਈਟ ਗੋਲਡਨ ਜਿਹਾ ਕਲਰ ਹੋਣ ਤੱਕ ਫਰਾਈ ਕਰ ਲਵਾਂਗੇ। ਤੁਸੀਂ ਇਸ ਦਾ ਕਲਰ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਹੁਣ ਟਿੱਕੀ ਚੰਗੀ ਤਰ੍ਹਾਂ ਆਪਣੀ ਦੂਸਰੀ ਸਾਈਡ ਤੋਂ ਫਰਾਈ ਹੋ ਗਈ ਸੀ। ਹੁਣ ਮੈਂ ਇਸ ਦੀ ਚੰਗੀ ਤਰ੍ਹਾਂ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਚੰਗੀ ਤਰ੍ਹਾਂ ਥੋੜ੍ਹੀ ਜਿਹੀ ਹੋਰ ਕਲਰ ਦੇ ਦੇਵਾਂਗੀ ਤਾਂ ਜੋ ਬਹੁਤ ਹੀ ਵਧੀਆ ਇਸ 'ਤੇ ਕਲਰ ਆ ਜਾਵੇ, ਚੰਗੀ ਤਰ੍ਹਾਂ ਇਹ ਕੁਰਕਰੀ ਜਿਹੀ ਹੋ ਜਾਵੇ। ਹੁਣ ਮੈਂ ਟਿੱਕੀਆਂ ਨੂੰ ਸੇਕਦਿਆਂ ਹੋਇਆਂ ਨੂੰ 4 ਤੋਂ 5 ਮਿੰਟ ਹੋ ਗਏ ਸੀ। ਲੋ ਤੋਂ ਮੀਡੀਅਮ ਫਲੇਮ ਤੇ ਟਿੱਕੀ ਆਪਣੀ ਬਹੁਤ ਹੀ ਵਧੀਆ ਬਾਹਰੋਂ ਕੁਰਕਰੀ ਜਿਹੀ ਹੋ ਗਈ। ਹੁਣ ਮੈਂ ਸਾਰੀਆਂ ਟਿੱਕੀਆਂ ਦਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਇੱਕ ਅਲੱਗ ਟਿਸ਼ੂ ਪੇਪਰ ਤੇ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਤੇਲ ਵਿੱਚ ਦੂਸਰਾ ਬੈਚ ਵੀ ਛੱਡ ਲਵਾਂਗੀ। ਮੈਂ ਪਹਿਲਾਂ ਚਾਰ ਟਿੱਕੀਆਂ ਫਰਾਈ ਕਰੀਆਂ ਸੀ, ਥੋੜ੍ਹਾ ਜਿਹਾ ਪਲਟਣ ਵਿੱਚ ਮੁਸ਼ਕਲ ਆ ਰਹੀ ਸੀ। ਹੁਣ ਮੈਂ ਇਸ ਵਿੱਚ ਤਿੰਨ ਟਿੱਕੀਆਂ ਹੀ ਫਰਾਈ ਕਰਾਂਗੀ ਤਾਂ ਜੋ ਚੰਗੀ ਤਰ੍ਹਾਂ ਉਹ ਪਲਟਣ ਵਿੱਚ ਆਸਾਨੀ ਹੋ ਜਾਵੇ। ਹੁਣ ਮੈਂ ਇਸ ਵਿੱਚ ਤਿੰਨ ਟਿੱਕੀਆਂ ਪਾਈਆਂ ਨੇ। ਹੁਣ ਇਹਨਾਂ ਨੂੰ 2-3 ਮਿੰਟ ਲਈ ਇੱਕ ਸਾਈਡ ਤੋਂ ਸੇਕਣ ਦੇਵਾਂਗੇ ਮੀਡੀਅਮ ਫਲੇਮ ਤੇ। ਥੋੜ੍ਹਾ ਜਿਹਾ ਆਲੂ ਪਾਉਣ ਕਰਕੇ ਟਿੱਕੀ ਥੋੜ੍ਹੀ ਜਿਹੀ ਚਿਪਕ ਰਹੀ ਸੀ, ਇਸ ਲਈ ਮੈਂ ਇਸ ਨੂੰ ਹਲੇ ਨਹੀਂ ਪਲਟਾਂਗੀ। 2 ਮਿੰਟ ਇਸ ਨੂੰ ਹੋਰ ਸੇਕ ਲਵਾਂਗੇ। ਹੁਣ 2 ਮਿੰਟ ਹੋ ਗਏ ਸੀ। ਹੁਣ ਚੰਗੀ ਤਰ੍ਹਾਂ ਇਸ ਦੀ ਸਾਈਡ ਲਾਈਟ ਬਰਾਊਨ ਜਿਹੀ ਹੋ ਗਈ। ਹੁਣ ਮੈਂ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਸੇਕ ਲਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ 'ਤੇ ਲਾਈਟ ਗੋਲਡਨ ਜਿਹਾ ਕਲਰ ਆ ਜਾਵੇ। ਟਿੱਕੀ ਥੋੜ੍ਹੀ ਜਿਹੀ ਸੇਕੀ ਹੀ ਵਧੀਆ ਲੱਗਦੀ ਹੈ, ਤਾਂ ਹੀ ਉਹ ਕੁਰਕਰੀ ਜਿਹੀ ਬਣਦੀ ਹੈ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਸੇਕ ਕੇ ਤਿਆਰ ਕਰ ਲਵਾਂਗੇ। ਹੁਣ ਮੈਂ ਸਾਰੀਆਂ ਟਿੱਕੀਆਂ ਬਣਾ ਕੇ ਤਿਆਰ ਕਰ ਲਈਆਂ ਸੀ। ਟਿੱਕੀਆਂ ਆਪਣੀਆਂ ਬਹੁਤ ਹੀ ਵਧੀਆ ਕੁਰਕਰੀਆਂ ਬਣ ਕੇ ਤਿਆਰ ਹੋਈਆਂ ਸੀ ਸਾਬੂਦਾਣੇ ਦੀਆਂ। ਕੋਈ ਨਹੀਂ ਕਹਿ ਸਕਦਾ ਕਿ ਇਹ ਸਾਬੂਦਾਣੇ ਦੀਆਂ ਟਿੱਕੀਆਂ ਨੇ। ਬਹੁਤ ਹੀ ਵਧੀਆ ਕ੍ਰਿਸਪੀ ਟਿੱਕੀ ਆਪਣੀ ਬਣ ਕੇ ਤਿਆਰ ਹੋਈ ਸੀ। ਅੰਦਰੋਂ ਨਰਮ ਤੇ ਬਾਹਰੋਂ ਕ੍ਰਿਸਪੀ ਟਿੱਕੀ ਬਣ ਕੇ ਆਪਣੀ ਤਿਆਰ ਹੋਈ ਸੀ। ਹੁਣ ਮੈਂ ਟਿੱਕੀ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਵਾਂਗੀ। ਟਿੱਕੀ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਿਆ ਸੀ। ਨਾਲ ਮੈਂ ਧਨੀਏ ਤੇ ਮੂੰਗਫਲੀ ਦੀ ਚਟਨੀ ਲਈ ਆ ਤੇ ਨਾਲ ਮੈਂ ਇਮਲੀ ਦੀ ਚਟਨੀ ਲਈ ਆ। ਤੁਸੀਂ ਜੇਕਰ ਵਰਤ ਵਿੱਚ ਚਟਨੀ ਸਰਵ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ, ਨਹੀਂ ਸਕਿੱਪ ਕਰ ਸਕਦੇ ਹੋ। ਬਹੁਤ ਹੀ ਵਧੀਆ ਟਿੱਕੀ ਆਪਣੀ ਕੁਰਕਰੀ ਜਿਹੀ ਬਣ ਕੇ ਤਿਆਰ ਹੋਈ ਸੀ। ਜੇਕਰ ਤੁਹਾਨੂੰ ਮੇਰੇ ਆਲੂ ਸਾਬੂਦਾਣੇ ਦੀ ਟਿੱਕੀ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।